ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਤੋਕੜ ਆ ਬਾਈ, ਇੱਕ ਤੋਕੜ ਗੱਭਣ ਚੈੱਕ ਪਾਸ ਆ ਤੇ ਇੱਕ ਵਹਿੜ ਆ ਜਿਹੜੀ ਹੁਣੀ ਸੂਈ ਆ ਬਾਈ ਕਰਮ ਵਾਲੀ। ਤੇ ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਮਨ?
ਵਧੀਆ ਬਈ।
ਨਾਮ ਤੇ ਐਡਰੈਸ ਬੋਲ।
ਨਾਮ ਮੇਰਾ ਮਨੂ ਆ, ਪਿੰਡ ਕੋਠਾ ਗੁਰੂ ਆ, ਤਹਿਸੀਲ ਫੂਲ ਆ, ਜ਼ਿਲ੍ਹਾ ਬਠਿੰਡਾ ਬਈ।
ਹੂੰ ਨੇੜੇ ਪਿੰਡ ਆਪਾਂ ਨੂੰ।
ਨੇੜੇ ਭਗਤਾ ਰਹਿ ਗਿਆ ਦੋ ਕਿਲੋਮੀਟਰ ਤੇ ਆਪਾਂ ਨੂੰ।
ਮੋਬਾਈਲ ਨੰਬਰ ਜੀ?
ਚੁਰਾਨਵੇਂ ਛੇ ਸੌ ਇਕੱਤੀ ਪਚਾਨਵੇਂ ਤਿੰਨ ਅਠਾਈ ਬਈ।
ਠੀਕ ਆ ਬਾਈ। ਬਾਈ ਜਿਹੜੀ ਇੱਧਰ ਹੀ ਪਹਿਲੇ ਨੰਬਰ ਤੇ ਵਹਿੜ ਦੇ ਦੇ, ਕਿਹੜਾ ਸੂਆ ਸੂਈ, ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹ ਦੂਜੇ ਸੂਏ ਸੂਈ ਆ ਬਈ। ਸੂਈ ਨੂੰ ਹੈਗੀ ਆ ਬੱਚੇ ਦੋ ਹੀ ਲਾ ਲੈ ਬਈ, ਤਿੰਨਾਂ ਢਾਂਗਾਂ ਹੀ ਲਾ ਲੈ। ਆ ਬੱਚੀ ਆ।
ਬੱਚਾ ਮਗਰ ਬੱਚੀ, ਬੱਚਾ ਮਗਰ ਬੱਚੀ ਆ ਬਈ, ਅੰਦਾਜ਼ਾ ਬੱਚੀ ਤੋਂ ਵੀ ਲਾ ਲਿਓ ਹਨਾ, ਇੰਨਾ ਕੁ ਟਾਈਮ ਹੀ ਹੋਇਆ ਹੋਊ ਹਨਾ ਐਸਟੀਮੇਟ।
ਹਾਂ, ਬੱਚੀ ਬਹੁਤ ਵਧੀਆ ਬਈ। ਹਾਂ ਹਾਂ, ਇੰਨਾ ਕੀ ਆ।
ਤੇ ਦੁੱਧ ਕਿੰਨਾ ਕੁ ਹਾਜ਼ਰ?
ਦੁੱਧ ਊਂ ਦਾ ਹੋਊ ਤੇਰਾਂ ਚੌਦਾਂ, ਆਪਾਂ ਗਿਆਰਾਂ ਕਿਲੋ ਮਿਣ ਕੇ ਦੇਵਾਂਗੇ ਦੋਨਾਂ ਵੇਲੇ ਦਾ।
ਠੀਕ ਆ ਬਾਈ।
ਹਾਂ, ਚਵਾਈ ਬਾਹਲੀ ਚੰਗੀ ਆ ਬਈ।
ਹੂੰ ਚਵਾਈ ਚੁਈ ਕਿਵੇਂ ਆ? ਆਰਡਰ ਚੰਗਾ ਹਨਾ, ਆਰਡਰ ਬਹੁਤ ਚੰਗਾ ਬਾਈ, ਥਣ ਬਹੁਤ ਚੰਗਾ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਚਵਾਈ ਚੁਈ ਐਨ ਬਾਈ ਕਹਿੰਦਾ ਓਕੇ ਆ।
ਹਾਂ ਹਾਂ
ਖੋਲੀ ਬਾਈ ਤੋਰੀ, ਫੈਂਟ ਬਹੁਤ ਚੰਗੀ ਹੁੰਦੀ ਉਹ ਹਨਾ।
ਹਾਂ ਹਾਂ ਬਈ।
ਤੇ ਬੱਚਾ ਵੀ ਮਗਰ ਬੱਚੀ ਆ, ਬੱਚੀ ਬਹੁਤ ਚੰਗੀ ਆ, ਬੱਚੀ ਨੇ ਵੀ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ, ਦੋ ਨਗ ਮਿਲ ਜਾਣੇ ਆ। ਐਡੀ ਬੱਚੀ ਕੱਲੀ ਸੇਲ ਕਰਨੀ ਹੋਵੇ ਦੇਖ ਲੈਣਾ ਮੈਨੂੰ ਕਿੰਨੇ ਰੁਪਈਆਂ ਦੀ ਆ ਨਾਲ।
ਹਾਂ ਹਾਂ ਜੀ, ਹਾਂ
ਹੂੰ ਇਹਦਾ ਮੁੱਲ ਜਾਇਜ਼,
ਬਸ ਜਾਇਜ਼ ਬਿਆਲੀ ਹਜ਼ਾਰ ਰੁਪਇਆ ਵੀ, ਮਾਨ ਤਾਨ ਕਰ ਦਿਆਂਗੇ।
ਮਾਨਤਨ ਓਕੇ ਬਾਈ, ਬਿਆਲੀ ਹਜ਼ਾਰ ਰੁਪਈਆ ਮੁੱਲ ਆ, ਮਾਨਤਨ ਜਿਹੜਾ ਮੌਕੇ ਤੇ ਕੋਈ ਚੱਕਰ ਨਹੀਂ ਹੋ ਜਾਊਗਾ ਬਾਈ। ਵੈੜ ਚੰਗੀ ਆ, ਕੱਦ ਕਾਠ ਵਾਲੀ ਆ, ਪ੍ਰਿੰਟ ਵਾਲੀ ਆ, ਯਾਤ ਵਾਲੀ ਆ, ਬੱਚਾ ਮਗਰ ਬੱਚੀ, ਦੋ ਨਗ ਮਿਲਣੇ ਆ।
ਹਾਂ,
ਅੱਗੇ ਆ ਗਈ ਦੋ ਨੰਬਰ ਤੇ।
ਇਹ ਹੈ ਦੁੱਧ ਹੈਗਾ ਸੱਤ ਕਿਲੋ ਬਈ, ਸਾਢੇ ਤਿੰਨ ਮਹੀਨੇ ਗੱਭਣਾ, ਚੈੱਕ ਪਾਸ ਵਾਲਾ ਕਰਾ ਕੇ ਲੈ ਆਇਆ ਉਹਦੀ।
ਓਕੇ, ਚੈੱਕ ਪਾਸ ਓਕੇ ਬਾਈ।
ਹਾਂ, ਠੰਡੀ ਵਧੀਆ ਵੀ, ਸੀਲ ਠੰਡੀ ਆ, ਕੋਈ ਮਰਜ਼ੀ ਚੋਲੇ।
ਤੇ ਠੰਡੀ ਠੁੰਡੀ ਠੀਕ ਆ ਬਾਈ, ਖੋਲ ਦੇ ਮਾੜੀ ਤੋਰ ਦੇ। ਬਰੀਡ ਇੱਕ ਨੰਬਰ ਆ ਬਾਈ, ਤੇ ਪਲੀ ਵੀ ਜਾਨ ਵਾਲੀ ਆ ਕਿ ਨਹੀਂ ਬਾਈ?
ਹਾਂ, ਪੂਰੀ ਜਾਨ ਵਾਲੀ ਵੀ।
ਫੇਸ ਦੀ ਬਿਊਟੀ ਚੰਗੀ ਆ, ਪੂਰੀ ਜਾਨ ਵਾਲੀ ਵੈੜ ਆ, ਕੋਈ ਲਿੱਸੀ ਨਹੀਂ ਲਾਮੀ ਨਹੀਂ, ਪਲੀ ਵੀ ਫੁੱਲ ਆ ਗਈ।
ਹਾਂ ਇਹ
ਬਾਕੀ ਤੋਰਾ ਚੈੱਕ ਕਰ ਲਓ, ਗੱਭਣ, ਦੁੱਧ ਵੀ ਚੰਗਾ, ਖਰਚਾ ਆਪਦਾ ਚੱਕੂਗੀ ਕਿ ਨਹੀਂ ਬਾਈ?
ਹਾਂ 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 ਬਈ।
ਤੇ ਇਹਦਾ ਮੁੱਲ ਜਾਇਜ਼
ਇਹਦਾ ਮੁੱਲ ਵਾ ਤੇਤੀ ਹਜ਼ਾਰ ਰੁਪਇਆ ਵੀ।
ਤੇਤੀ ਹਜ਼ਾਰ ਰੁਪਇਆ, ਮਾਨਤਾਨ ਹੋ ਜੂ।
ਹਾਂ, ਮਾਨ ਤਾਨ ਕਰ ਦਿਆਂਗੇ।
ਓਕੇ ਬਾਈ, ਤੇਤੀ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ, ਮਾਨਤਾਨ ਕੋਈ ਚੱਕਰ ਨਹੀਂ ਹੋ ਜੂ। ਲੇਵਾ ਨੇੜ ਤੋਂ ਚੈੱਕ ਕਰ ਲਓ, ਥਣ ਬਹੁਤ ਚੰਗਾ ਲੱਗਿਆ ਨਾ ਕਰਮ ਵਾਲੀ ਨੂੰ, ਕਿਆ ਬਾਤ ਆ।
ਹਾਂ ਹਾਂ
ਅੱਗੇ ਆ ਗਈ ਤਿੰਨ ਨੰਬਰ।
ਹਾਂ, ਇਹ ਕੱਲੀ ਤੋਕੜਾ ਬਈ।
ਓਕੇ, ਕਿੰਨਾ ਕੁ ਦੁੱਧ ਬਾਅਦ ਚ ਥੱਲੇ?
ਹਾਂ, ਦੁੱਧ ਲੈ ਬਸ ਲੈ ਸੱਤ ਕਿਲੋ ਜਮਾ ਕਲੀਅਰ ਆ।
ਓਕੇ ਠੀਕ ਆ ਬਾਈ।
ਹਾਂ ਹਾਂ,
ਹੂੰ ਖੋਲੀ ਮਾਰੀ ਤੋਰੀ ਬਾਈ। ਚਵਾਈ ਚੁਈ ਇਹਦੀ ਕਿਵੇਂ ਆ?
ਚਵਾਈ ਵਧੀਆ ਇੱਕ ਨੰਬਰ ਇਹਦੀ ਵੀ।
ਥਣ ਬਹੁਤ ਚੰਗਾ ਲੱਗਿਆ ਹਨਾ।
ਹਾਂ ਹਾਂ
ਹੂੰ ਖੋਲ ਦੇ ਮਾੜੀ ਤੋਰ ਦੇ, ਥਣ ਬਹੁਤ ਚੰਗਾ, ਕੱਦ ਫੁੱਲ ਆ ਹਨਾ, ਛੋਟੀ ਨਾ ਮੰਨਿਓ ਬਾਈ, ਕੱਦ ਫੁੱਲ ਆ, ਬਰੀਡ ਵੀ ਫੁੱਲ ਆ।
ਹਾਂ, ਕੱਦ ਫੁੱਲ ਆ ਬਈ। ਹਾਂ ਹਾਂ
ਇਹਦਾ ਮੁੱਲ ਜਾਇਜ਼?
ਬਸ ਇਹ ਤੇਈ ਹਜ਼ਾਰ ਦੇ ਦਿਆਂਗੇ ਬਈ ਯਾਰ।
ਤੇਈ ਹਜ਼ਾਰ ਦੀ, ਮਾਨਤਾਨ ਹੋ ਜੂ?
ਮਾਨਤਾਨ ਕਰਦੇ ਆਂ ਵੀ।
ਓਕੇ ਬਾਈ, ਤੇਈ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਮੌਕੇ ਤੇ ਜ਼ਰੂਰ ਹੋ ਜਾਊਗਾ। ਥਣ ਬਹੁਤ ਚੰਗਾ, ਚਵਾਈ ਚੂਈ ਐਨ ਓਕੇ ਆ। ਹੈ ਜੇਰ ਇਹਨੇ ਛੱਡਤੀ ਹਨਾ?
ਹਾਂ, ਜੇਰ ਪਾਤੀ ਆ ਹੋਣੀ ਬਈ।
ਜੇਰਾ ਪਾਤੀ ਹੁਣੀ ਪੈ ਗਈ ਬਾਈ ਵੀਡੀਓ 'ਚ। ਤੇ ਕਦੋਂ ਸੂਈ ਆ ਇਹ?
ਇਹ ਤੜਕੇ ਸੂਈ ਜਾਣ ਸਾਢੇ ਸੱਤ ਵਜੇ।
ਬੱਚਾ ਕੀ ਦੇਤਾ?
ਬੱਚਾ ਮਗਰ ਬਈ।
ਬੱਚਾ ਦੇਤਾ ਬਾਈ। ਤੇ ਖੋਲੀ ਮਾੜੀ ਉਹਦੇ ਲਈ। ਤੇ ਕਿੰਨਾ ਕੁ ਬੋਲਾ ਬੋਲਾ ਕੱਢਿਆ ਕਿ ਨਹੀਂ?
ਬੋਲਾ ਹਜੇ ਨਹੀਂ ਕੱਢਿਆ, ਹੁਣ ਕੱਢਾਂਗੇ ਯਾਰ।
ਠੀਕ ਆ ਬਾਈ।
ਪਹਿਲਾਂ ਹੁਣ ਐ ਜੇਰ ਜੀ ਪਹਿਲਾਂ ਬੱਚਾ ਵੀ ਚੰਗਾਇਆ।
ਹੂੰ ਠੀਕ ਆ।
ਮਗਰ ਉਹ ਇਹ ਬੱਚਾ।
ਹੂੰ ਬੱਚਾ ਮਗਰ ਬੱਚਾ ਬਾਈ। ਤੇ ਲੇਵਾ ਲੂਵਾ ਕਰਮਾਈ ਦਾ ਬਹੁਤ ਚੰਗਾ, ਫੇਸ ਦੀ ਬਿਊਟੀ ਵੀ ਕਮਾਲ ਦੀ ਆ, ਬਰੀਡ ਇੱਕ ਨੰਬਰ ਆ ਹਨਾ।
ਹਾਂ ਹਾਂ, ਬਰੀਡ ਇੱਕ ਨੰਬਰ।
ਹੂੰ ਕੱਦ ਕਾਠ, ਲੇਵਾ ਲੂਵਾ ਇੱਕ ਨੰਬਰ, ਥਣ ਥੁਣ ਬਹੁਤ ਚੰਗਾ।
ਹਾਂ
ਲੈ ਬਈ ਤੋਰਾ ਚੈੱਕ ਕਰ ਲਓ, ਤੋਰਾ ਵੀ ਕਮਾਲ ਦਾ, ਤਾਜੀ ਸੂਈ ਬਿਲਕੁਲ ਤੇ ਤੋਰਾ ਇੱਕ ਨੰਬਰ।
ਹਾਂ ਹਾਂ
ਲੇਵਾ ਦੇਖੋ, ਪੰਡ ਵਾਲਾ ਲੇਵਾ।
ਹਾਂ ਹਾਂ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਦੋ ਤਾਂ ਬਾਈ ਤੇ ਕਿਲੋ ਆਰਾਮ ਦੇ ਦੂ ਬਈ ਯਾਰ।
ਹੂੰ ਚੰਗੇ ਲੇਵੇ ਵਾਲੀ ਆ ਹਨਾ।
ਖੁੱਲੇ ਪਾ ਦੂ ਇਹਨਾਂ ਦਾ। ਹਾਂ ਹਾਂ।
ਹੂੰ ਇਹਦਾ ਮੁੱਲ ਜਾਇਜ਼?
ਬਸ ਇਹਦਾ ਪਚਵੰਜਾ ਹਜ਼ਾਰ ਰੁਪਇਆ ਵੀ।
ਮਾਨਤਾਨ ਹੋ ਜੂ?
ਮਾਨਤਾਨ ਕਰ ਦਿਆਂਗੇ।
ਠੀਕ ਆ ਬਾਈ, ਪਚਵੰਜਾ ਹਜ਼ਾਰ ਰੁਪਿਆ ਮੁੱਲ ਆ, ਜਮਾਂ ਜਾਇਜ਼ ਮੁੱਲ ਆ, ਖਿੱਚ ਕੇ ਮੁੱਲ ਰੱਖਿਆ। ਤਾਜੀ ਸੂਈ ਆ, ਬੱਚਾ ਕਰਮਾਈ ਨੇ ਬੱਚਾ ਦੇਤਾ। ਚਵਾਈ ਚੂਈ ਤਾਂ ਐਨ ਓਕੇ ਨਿਕਲੂ ਜਿਹੜੇ ਹਿਸਾਬ ਨਾਲ ਥਣ ਲੱਗਿਆ ਹਨਾ ਬਾਈ।
ਹਾਂ ਹਾਂ, ਬੜਾ ਚੰਗਾ ਥਣ ਬਈ।
ਬਾਹਲਾ ਚੰਗਾ ਥਣ ਲੱਗਿਆ, ਮੁੱਠੀ ਵਾਲਾ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਗੁਲਾਬੀ ਥਣ ਆ ਬਾਈ, ਨਾੜ ਨੂੜ ਇੱਕ ਨੰਬਰ ਆ ਬਾਈ।
ਹਾਂ।
ਤੇ ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।